ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਅਰੋੜਾ ਸਾਹਿਬ ਦੀ ਜਿੱਤ ਹੋਣ ਤੇ?
ਵੈਸਟ ਹਲਕੇ ਨੇ ਜੋ ਪਿਆਰ ਦਿੱਤਾ ਅੱਜ ਸ੍ਰੀ ਸੰਜੀਵ ਅਰੋੜਾ ਜੀ ਨੂੰ, ਅਸੀਂ ਵੈਸਟ ਹਲਕੇ ਦੇ ਵੋਟਰਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਰੁਤਬਾ ਦੇ ਕੇ ਵੱਡੀ ਲੀਡ ਨਾਲ ਸੰਜੀਵ ਅਰੋੜਾ ਜੀ ਨੂੰ ਜਿਤਾਇਆ।
ਜਿਸ ਤਰ੍ਹਾਂ ਦੀ ਮਿਹਨਤ ਕੀਤੀ ਗਈ ਸੀ, ਕਾਫੀ ਲੋਕ ਵੀ ਤੁਸੀਂ ਜੁਆਇਨ ਕਰਾਏ ਆਮ ਆਦਮੀ ਪਾਰਟੀ ਦੇ ਵਿੱਚ ਇਲੈਕਸ਼ਨ ਤੋਂ ਪਹਿਲਾਂ।
ਮੈਂ ਇਹ ਚੀਜ਼ ਨੂੰ ਕਹਾਂ- ਕਹਾਂਗਾ ਵੀ ਜਿਹੜੇ ਲੋਕ ਕਾਂਗਰਸ ਨੂੰ ਛੱਡ ਕੇ ਬੀਜੇਪੀ ਦੇ, ਅਕਾਲੀ ਦਲ ਦੇ, ਉਹ ਕਾਂਗਰਸ ਦੇ ਉਹ ਵਰਕਰਸ ਆਏ ਆ, ਉਹਨਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਜੁਆਇਨਿੰਗ ਕੀਤੀ ਤੇ ਦਿਨ ਰਾਤ ਮਿਹਨਤ ਕਰਕੇ ਸੰਜੀਵ ਅਰੋੜਾ ਜੀ ਨੂੰ ਵੋਟਾਂ ਪਵਾਈਆਂ। ਤੇ ਇੱਕ ਵਾਰੀ ਫਿਰ ਤੋਂ ਇਹ ਜਿਹੜਾ ਜਿੱਤ ਦਾ ਸਿਹਰਾ ਹੈਗਾ ਆਮ ਆਦਮੀ ਪਾਰਟੀ ਦੇ ਸਾਡੇ ਸੁਪਰੀਮੋ ਆਦਰਨੀय ਕੇਜਰੀਵਾਲ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਕੰਮ ਕੀਤੇ ਆ। ਅੱਜ ਅਸੀਂ ਗੱਲ ਕਰੀਏ ਯੁੱਧ ਨਸ਼ਿਆਂ ਵਿਰੁੱਧ ਤੇ ਜੇ ਕਿਸਾਨਾਂ ਦੀ ਗੱਲ ਕਰੀਏ, ਕਿਸਾਨਾਂ ਨੂੰ ਜਿਹੜਾ ਪਾਣੀ, ਨਹਿਰੀ ਪਾਣੀ ਨਹਿਰੀ ਪਾਣੀ ਪਹਿਲੀ ਵਾਰੀ ਹੋਇਆ ਵੀ ਇਹ ਜਿਹੜਾ ਇਤਿਹਾਸਿਕ ਕੰਮ ਕੀਤਾ, ਕਿਉਂਕਿ ਇਸ ਤੋਂ ਪਹਿਲਾਂ ਮੋਟਰਾਂ ਦੇ ਬਿੱਲ ਆਉਂਦੇ ਸੀ। ਅੱਜ ਕਿਸਾਨ ਖੁਸ਼ ਆ ਵੀ ਮੋਟਰ ਚੱਲਦੀ ਨਹੀਂ, ਨਹਿਰੀ ਪਾਣੀ ਆ ਗਿਆ, ਜਿਹੜਾ ਕਿ ਤੀਹ ਸਾਲਾਂ ਤੋਂ ਬਾਅਦ ਆਇਆ।
ਸਰ, ਜਿਹੜੇ ਅਰੋੜਾ ਸਾਹਿਬ ਨੇ ਵਾਅਦੇ ਕੀਤੇ ਸੀ, ਡੇਢ ਸਾਲ ਵਿੱਚ ਪੂਰੇ ਕੰਮ ਹੋਣਗੇ ਜਿਹੜੇ?
ਬਿਲਕੁਲ, ਜਿਹੜੇ ਅਰੋੜਾ ਜੀ ਨੇ ਵਾਅਦੇ ਕੀਤੇ ਸੀ ਵਿਕਾਸ ਦੇ, ਉਹ ਚਾਰ ਗੁਣਾ ਵ- ਵਧੀਆ ਕੰਮ ਕਰਨਗੇ, ਚਾਰ ਗੁਣਾ ਵਧੀਆ ਕੰਮ ਕਰਨਗੇ।
ਬਣਨ ਦਾ ਜਿਹੜਾ ਦਾਅਵਾ ਕੀਤਾ ਗਿਆ ਕਿ ਮਿਨਿਸਟਰ ਬਣਾਵਾਂਗੇ ਕੇਜਰੀਵਾਲ ਵੱਲੋਂ।
ਇਹ ਆਦਰਨੀय ਸਾਡੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ, ਸੁਪਰੀਮੋ ਆਮ ਆਦਮੀ ਪਾਰਟੀ, ਆਦਰਨੀय ਸੀਐਮ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ, ਆਦਰਨੀय ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਜਿਨ੍ਹਾਂ ਨੇ ਇਹ ਮੰਤਰੀ ਬਣਾਉਣਾ, ਅਸੀਂ ਅਪੀਲ ਵੀ ਕਰਦੇ ਹਾਂ ਤਿੰਨਾਂ ਨੂੰ ਵੀ ਇਹਨਾਂ ਨੂੰ ਮੰਤਰੀ ਦੇ ਥਾਂ ਤੇ ਡਿਪਟੀ ਸੀਐਮ ਬਣਾਇਆ ਜਾਵੇ, ਤਾਂ ਕਿ ਲੁਧਿਆਣੇ ਨੂੰ ਕਦੇ ਡਿਪਟੀ ਸੀਐਮ ਨਹੀਂ ਮਿਲਿਆ। ਤੇ ਅਰੋੜਾ ਜੀ ਨੂੰ ਨਰਮ ਇਨਸਾਨ, ਸਰਲਤਾ ਭਾਵ ਰੱਖਣ ਰੱਖਣ ਵਾਲੇ ਅਰੋੜਾ ਜੀ ਨੂੰ ਡਿਪਟੀ ਸੀਐਮ ਬਣਾ ਕੇ ਲੁਧਿਆਣੇ ਦਾ ਵਿਕਾਸ ਹੋਊਗਾ, ਵੈਸਟ ਹਲਕੇ ਦਾ ਵਿਕਾਸ ਹੋਊਗਾ।
ਪਹਿਲਾਂ ਤਾਂ ਕਹਿੰਦੇ ਸੀ ਦਲਿਤ ਸਮਾਜ ਤੋਂ ਡਿਪਟੀ ਸੀਐਮ ਬਣਨਾ ਚਾਹੀਦਾ ਜੀ, ਇਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ?
ਮਾਨਯੋਗ ਆਦਰਨੀय ਕੇਜਰੀਵਾਲ ਜੀ ਚਾਹੇ ਦਲਿਤ ਨੂੰ ਵੀ ਨਾਲ ਲੈ ਲਵੇ ਤੇ ਸੰਜੀਵ ਅਰੋੜਾ ਜੀ ਨੂੰ ਦੋ ਡਿਪਟੀ ਸੀਐਮ ਲਾ ਦੇਵੇ ਜੀ, ਦਲਿਤ ਸਮਾਜ ਦਾ ਵੀ ਮਾਨ ਵਧੂਗਾ, ਨਾਲ ਅਰੋੜਾ ਜੀ ਦਾ ਵੀ ਮਾਨ ਵਧੂਗਾ। ਇੱਕ ਦੀ ਥਾਂ ਤੇ ਦੋ ਡਿਪਟੀ ਸੀਐਮ ਲਾ ਦੇਣ। ਤੇ ਅਸੀਂ ਤਾਂ ਬੇਨਤੀ ਵੀ ਕਰਦੇ ਹਾਂ ਵੀ ਦੋ ਹੀ ਡਿਪਟੀ ਸੀਐਮ ਲਾ ਦੇਣ, ਇੱਕ ਦਲਿਤ ਸਮਾਜ ਦਾ ਲਾ ਦੇਵੇ, ਇੱਕ ਅਰੋੜਾ ਜੀ ਨੂੰ ਲਾ ਦੇਵੇ। ਜਿੱਥੇ ਅਰੋੜਾ ਜੀ ਦੀ ਗੱਲ ਕਰਦੇ ਹਾਂ, ਅਰੋੜਾ ਜੀ ਪੰਜਾਬ ਵਿੱਚ ਸਭ ਤੋਂ ਵੱਧ ਵਧੀਆ ਕੰਮ ਕਰਨਗੇ, ਹਲਕਾ ਵੈਸਟ ਵਿੱਚ ਕਰਨਗੇ, ਲੁਧਿਆਣੇ 'ਚ ਕਰਨਗੇ ਤੇ ਲੋਕਾਂ ਦਾ ਮਾਨ ਵਧੂਗਾ। ਹਲਕਾ ਵੈਸਟ ਦੇ ਲੋਕਾਂ ਦੀ ਅ, ਜਿਹੜੀ ਡਿਵੈਲਪਮੈਂਟ ਕਾਰਜ ਹੈਗੇ ਆ, ਉਹ ਜਲਦ ਤੋਂ ਜਲਦ।
ਕੀ ਜਾਂਦੇ ਹਾਂ, ਅੱਜ ਬਹੁਤ ਖੁਸ਼ੀ ਦਾ ਮਾਹੌਲ ਆ, ਜਿੱਦਾਂ ਵੀ ਬੈ- ਲੋਕਾਂ ਨੇ ਵੈਸਟ ਹਲਕੇ 'ਚ ਲੋਕਾਂ ਨੇ ਕਿਹਾ ਸੀ ਵੀ ਜ- ਵੀ ਆਉਣ ਵਾਲੇ ਟਾਈਮ ਤੇ ਸੰਜੀਵ ਅਰੋੜਾ ਨੂੰ ਜਿਤਾਵਾਂਗੇ। ਸੰਜੀਵ ਅਰੋੜਾ ਨੂੰ ਟਿਕਟ ਮਿਲੀ, ਉਸ ਤੋਂ ਬਾਅਦ ਉਹਨਾਂ ਨੇ ਲਗਾਤਾਰ ਕੰਮ ਕੀਤੇ ਔਰ ਪਬਲਿਕ ਭਰੋਸਾ ਵੀ ਲਾਇਆ ਵੀ ਇੰਨੇ ਕੁ ਮੈਂ ਕੰਮ ਕਰਾਊਂਗਾ ਵੈਸਟ ਹਲਕੇ 'ਚ ਜਿੰਨੇ ਕੰਮ ਨਹੀਂ ਹੋਇਆ। ਇਸ ਲਈ ਸਭ ਮੈਂ ਵੋਟਰ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸੰਜੀਵ ਅਰੋੜਾ ਨੂੰ ਜਿਤਾਇਆ।
ਮੈਂ ਤਾਂ ਸਭ ਤੋਂ ਪਹਿਲਾਂ ਸਮੂਹ ਵੈਸਟ ਹਲਕਾ ਦੇ ਨਿਵਾਸੀਆਂ ਨੂੰ ਜਿੱਤ ਦੀ ਵਧਾਈ ਦਿੰਦਾ ਵਾਂ ਵੀ ਇਹਨਾਂ ਨੇ ਜਿਹੜੀ ਜਿੱਤ ਦਾ ਲੀਡ ਹੈ, ਪਿਛਲੀ ਵਾਰੀ ਨਾਲੋਂ ਵੀ ਜ਼ਿਆਦਾ ਵਧਾਈ ਹੈ। ਇਹ ਅਰੋੜਾ ਸਾਹਿਬ ਦੀ ਜਿੱਤ ਨਹੀਂ, ਇਹ ਆਮ ਆਦਮੀ ਪਾਰਟੀ ਦੀ ਜਿੱਤ ਹੈ, ਅਰੋੜਾ ਸਾਹਿਬ ਦੀ ਸ਼ਖਸੀਅਤ ਦੀ ਜਿੱਤ ਹੈ, ਉਹਨਾਂ ਦੀ ਸ਼ਰਾਫਤ ਦੀ ਜਿੱਤ ਹੈ। ਤੇ ਮੈਂ ਅਰੋੜਾ ਸਾਹਿਬ ਵੱਲੋਂ ਤੇ ਸਮੂਹ ਆਮ ਆਦਮੀ ਪਾਰਟੀ ਪਰਿਵਾਰ ਵੱਲੋਂ ਲੁਧਿਆਣਾ ਵੈਸਟ ਵਾਸੀਆਂ ਨੂੰ ਅਰੋੜਾ ਸਾਹਿਬ ਦੀ ਜਿੱਤ ਦੀ ਵਧਾਈ ਦਿੰਦਾ।
ਸਰ, ਜੋ ਵਾਅਦੇ ਕੀਤੇ ਸੀ ਉਹਨਾਂ ਨੂੰ ਤੁਹਾਨੂੰ ਲੱਗਦਾ ਕਿ ਪੂਰੇ ਹੋਣਗੇ?
ਮੈਂ ਕਿਹਾ ਜੀ, ਬਿਲਕੁਲ ਸੌ ਪਰਸੈਂਟ ਪੂਰੇ ਹੋਣਗੇ। ਜੋ ਵਾਅਦੇ ਕੀਤੇ ਸੀ, ਉਹ ਵਾਅਦੇ ਕਰਨ ਤੋਂ ਪਹਿਲਾਂ ਜਿਹੜੇ ਉਹਨਾਂ ਨੇ ਕੰਮ ਕਰਤੇ ਆ, ਉਹ ਵਾਅਦਿਆਂ ਤੋਂ ਬਗੈਰ ਹੀ ਕਰਤੇ ਆ। ਤੇ ਜਿਹੜਾ ਬੰਦਾ ਵਾਅਦਿਆਂ ਤੋਂ ਬਗੈਰ ਇੰਨੇ ਕੰਮ ਕਰਦਾ, ਤੇ ਵਾਅਦਿਆਂ ਤੋਂ ਬਾਅਦ ਕੀ ਕਰੂਗਾ? ਬਿਲਕੁਲ ਸੌ ਪਰਸੈਂਟ ਵਾਅਦੇ ਪੂਰੇ ਕਰਨਗੇ।
ਗੱਲ ਜੀ, ਮੈਂ ਜਤਿੰਦਰਪਾਲ ਸਿੰਘ ਬੇਦੀ। ਭਾਜੀ, ਮੈਂ ਪਹਿਲਾਂ ਸੰਜੀਵ ਅਰੋੜਾ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਕਰਦਾ, ਉਹਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਇਹ ਡਿਵੈਲਪਮੈਂਟ ਦੀ ਹੈ ਕਿ ਲੋਕਾਂ ਨੇ ਆਉਣ ਵਾਲੇ ਡਿਵੈਲਪਮੈਂਟ ਕਰਨਗੇ ਵੈਸਟ ਹਲਕੇ ਦੇ ਵਿੱਚ।
ਸਾਡੀ ਪਾਰਟੀ ਵਾਸਤੇ ਤੇ ਸਾਡੇ ਸਾਰੀ ਲੀਡਰਸ਼ਿਪ ਵਾਸਤੇ ਬੜੀ ਖੁਸ਼ੀ ਦਾ ਦਿਨ ਆ। ਪਾਰਟੀ ਨੇ ਬੜੇ ਮਾਰਜਨ ਨਾਲ ਜਿੱਤ ਹਾਸਲ ਕੀਤੀ ਹੈ। ਲੋਕਾਂ ਦਾ ਵੀ, ਇਕੱਲੇ ਇਕੱਲੇ ਵਰਕਰ ਦਾ ਤੇ ਇਕੱਲੇ ਇਕੱਲੇ ਵੋਟਰ ਦਾ ਲੁਧਿਆਣਾ ਵੈਸਟ ਦੇ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਸ਼ਰੀਫ ਆਦਮੀ ਨੂੰ ਤੇ ਡਿਵੈਲਪਮੈਂਟ ਨੂੰ ਵੋਟਾਂ ਪਾਈਆਂ ਨੇ। ਤੇ ਮੈਂ ਸੰਜੀਵ ਅਰੋੜਾ ਵੱਲ- ਜੀ ਵੱਲੋਂ ਇੱਕ ਵਿਸ਼ਵਾਸ ਦਿਵਾਉਣਾ ਚਾਹਣਾ ਵੀ ਇਕੱਲੇ ਹਰ ਇੱਕ ਵੋਟਰ ਨੂੰ ਕਦੇ ਵੀ ਕੋਈ ਅਫਸੋਸ ਨਹੀਂ ਹੋਊਗਾ ਵੀ ਅਸੀਂ ਸੰਜੀਵ ਅਰੋੜਾ ਜੀ ਨੂੰ ਕਿਉਂ ਚੁਣਿਆ। ਉਹਨਾਂ ਨੂੰ ਖੁਸ਼ੀ ਮਹਿਸੂਸ ਵੀ ਦਿਨ ਪ੍ਰਤੀ ਦਿਨ ਉਹਨਾਂ ਨੇ ਲੁਧਿਆਣੇ ਦੀ ਤਰੱਕੀ ਵਾਸਤੇ ਦਿਨ ਰਾਤ ਮਿਹਨਤ ਕਰਨੀ ਹੈ, ਕਿਉਂਕਿ ਡਿਵੈਲਪਮੈਂਟ ਨੂੰ ਅੱਗੇ ਲੈ ਕੇ ਚੱਲਦੇ ਨੇ।
ਕਾਫੀ ਵੱਡੀ ਲੀਡ ਵੀ ਮਿਲੀ ਹੈ ਇਸ ਸਮੇਂ ਜੀ, ਦਸ ਹਜ਼ਾਰ ਤੋਂ ਉੱਤੇ ਵੋਟਾਂ ਦੀ ਲੀਡ ਮਿਲੀ ਹੈ।
ਹਾਂਜੀ, ਦਸ ਹਜ਼ਾਰ ਤੋਂ ਉੱਪਰ ਵੋਟਾਂ ਦੀ ਲੀਡ ਨਾਲ ਸੰਜੀਵ ਅਰੋੜਾ ਜੀ ਜਿੱਤੇ ਨੇ, ਜਿੱਥੋਂ ਇਹ ਸਾਬਤ ਹੁੰਦਾ ਲੋਕ ਸ਼ਰਾਫਤ ਨੂੰ ਪਸੰਦ ਕਰਦੇ ਨੇ ਤੇ ਡਿਵੈਲਪਮੈਂਟ ਨੂੰ ਪਸੰਦ ਕਰਦੇ ਨੇ। ਆਮ ਆਦਮੀ ਪਾਰਟੀ ਦਾ ਇੱਕੋ ਇੱਕ ਏਜੰਡਾ ਹੈ ਵੀ ਆਮ ਲੋਕਾਂ ਦੀ ਡਿਵੈਲਪਮੈਂਟ, ਗਰੀਬ ਲੋਕਾਂ ਨੂੰ ਉੱਪਰ ਚੱਕਣਾ ਤੇ ਐਜੂਕੇਸ਼ਨ ਤੇ ਹੈਲਥ ਤੇ ਕੰਮ ਕਰਨਾ, ਜਿਹਦੇ 'ਚ ਸੰਜੀਵ ਅਰੋੜਾ ਜੀ ਨੇ ਪਹਿਲਾਂ ਬਹੁਤ ਕੰਮ ਕੀਤਾ ਤੇ ਹੁਣ ਵੀ ਮੈਨੂੰ ਪੂਰੀ ਉਮੀਦ ਆ ਵੀ ਉਹ ਲੋਕਾਂ ਨੂੰ ਨਿਰਾਸ਼ ਨਹੀਂ ਕਰਨਗੇ। ਲੋਕਾਂ ਨੂੰ ਉਹਨਾਂ ਨੂੰ ਵੋਟ ਪਾ ਕੇ ਮਾਣ ਮਹਿਸੂਸ ਹੋਊਗਾ।
ਸਰ, ਪੱਛਮੀ ਇਲਾਕੇ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਨ੍ਹਾਂ ਨੇ ਜਿਤਾਇਆ?
ਮੈਂ ਉਹਨਾਂ ਦਾ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਤੇ ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹਣਾ ਵੀ ਉਹ ਹਮੇਸ਼ਾ ਸੰਜੀਵ ਅਰੋੜਾ ਜੀ ਦਾ ਪੱਲਾ ਫੜ ਕੇ ਰੱਖਣ, ਉਹ ਉਹਨਾਂ ਨੂੰ ਕਦੇ ਨਿਰਾਸ਼ ਨਹੀਂ ਕਰਨਗੇ। ਕਿੱਦਾਂ ਦਾ ਮਰਜ਼ੀ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਉਹਨਾਂ ਦਾ ਕੰਮ, ਉਹਨਾਂ ਦੀਆਂ ਮੁਸ਼ਕਲਾਂ ਉਹ ਆਪਣੇ ਆਪ ਹੱਲ ਕਰਵਾ ਕੇ ਦੇਣਗੇ ਸਰਕਾਰ।
ਅੱਜ ਦੀ ਕਿਹੜੀ ਜਿੱਤ, ਇਹ ਦਰਸਾਉਂਦੀ ਹੈ ਇਮਾਨਦਾਰੀ ਦੀ ਜਿੱਤ। ਦੇਖੋ, ਜੋ ਉਹਨਾਂ ਨੇ ਦੇਸ਼ ਲਈ ਸੇਵਾ ਕੀਤੀ, ਪੰਜਾਬ ਦੇ ਲੋਕਾਂ ਲਈ ਸੇਵਾ ਕੀਤੀ, ਲੁਧਿਆਣਾ ਪੱਛਮੀ ਹਲਕੇ ਤੋਂ ਸੇਵਾ ਕੀਤੀ, ਉਹਨਾਂ ਦੀ ਜਿੱਤ ਇੱਕ ਇਮਾਨਦਾਰੀ ਦੀ ਜਿੱਤ ਹੋਈ ਹੈ। ਜਿਨ੍ਹਾਂ ਨੇ ਪੰਜ ਮਹੀਨਿਆਂ ਦੇ ਵਿੱਚ ਇੰਨੇ ਕਾਰਜ ਕੀਤੇ, ਤਿੰਨ ਸਾਲ ਸੇਵਾ ਕੀਤੀ ਦੇਸ਼ ਦੀ, ਔਰ ਉਹਦੀ ਦੇਸ਼ ਦੀ ਸੇਵਾ ਦੇਖਦੇ ਹੋਏ ਉਹਨਾਂ ਨੂੰ ਐਮਪੀ ਸੀਗੇ, ਉਹਨਾਂ ਨੂੰ ਐਮਐਲਏ ਦੀ ਸੀਟ ਤੇ ਵਿਰਾਜਿਆ ਗਿਆ। ਐਮਐਲਏ ਦੀ ਸੀਟ ਤੇ ਬੈਠ ਕੇ ਉਹਨਾਂ ਨੇ ਇੰਨੇ ਕੁ ਸੇਵਾ, ਇੰਨੇ ਕੁ ਦਿਨਾਂ 'ਚ ਇੰਨੀ ਕੁ ਵਧੀਆ ਸੇਵਾ ਕਰਤੀ ਕਿ ਲੋਕਾਂ ਨੇ ਉਹਨਾਂ ਨੂੰ ਇੰਨਾ ਵਧੀਆ ਫਤਵਾ ਦਿੱਤਾ ਔਰ ਉਹਨਾਂ ਨੇ ਇਮਾਨਦਾਰੀ ਦੀ ਜਿੱਤ ਕੀਤੀ। ਕਿਉਂਕਿ ਆਮ ਆਦਮੀ ਪਾਰਟੀ ਕਿਹੜੀ? ਆਮ ਲੋਕਾਂ ਦੀ ਪਾਰਟੀ, ਆਮ ਨਾਗਰਿਕਾਂ ਦੀ ਪਾਰਟੀ। ਇਹ ਨਹੀਂ ਵੀ ਇਹ ਬੜਾ ਤਕੜਾ ਹੈਗਾ ਤੇ ਇਹਨੂੰ ਦੇ ਦਈਏ ਨਾ। ਆਮ ਪਬਲਿਕ ਦੇ ਵਿੱਚੋਂ ਹੀ ਨੁਮਾਇੰਦੇ ਉੱਠ ਰਹੇ ਨੇ, ਆਮ ਪਬਲਿਕ 'ਚ ਹੀ ਐਮਐਲਏ ਬਣ ਰਹੇ ਨੇ, ਆਮ ਪਬਲਿਕ 'ਚ ਹੀ ਕੌਂਸਲਰ ਬਣ ਰਹੇ ਨੇ ਤੇ ਆਮ ਪਬਲਿਕ 'ਚ ਹੀ ਸੀਐਮ ਬਣ ਰਹੇ ਨੇ। ਇਹ ਬਹੁਤ ਵੱਡਾ ਉਪਰਾਲਾ ਹੈ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਜੀ ਦਾ ਔਰ ਕੇਜਰੀਵਾਲ ਜੀ ਦਾ। ਕਿਉਂਕਿ ਦੇਖੋ, ਗੁਜਰਾਤ 'ਚ ਵੀ ਇਸ ਵੇਲੇ ਜਿੱਤ ਪ੍ਰਾਪਤ ਹੋਈ ਹੈ, ਜਿੱਥੇ ਦਾ ਪੀਐਮ ਆਪ ਹੈ।
ਨਰਿੰਦਰ ਭਾਈ ਮੋਦੀ, ਜਿਹੜੇ ਕਿ ਧਰਮ ਦੇ ਨਾਮ ਤੇ ਰਾਜਨੀਤੀਆਂ ਕਰ ਰਹੇ ਨੇ, ਜੋ ਕਿ ਇਸ ਵੇਲੇ ਬਹੁਤ ਗਲਤ ਨੇ, ਕਿਉਂਕਿ ਅੱਜ ਕੱਲ੍ਹ ਦੇ ਲੋਕ ਜਾਗਰਤ ਹੋ ਚੁੱਕੇ ਨੇ। ਅੱਗੇ ਲੋਕ ਭੇਡ ਚਾਲ ਚੱਲਦੇ ਸੀ, ਹੁਣ ਲੋਕ ਜਾਗਰਤ ਹੋ ਚੁੱਕੇ ਨੇ। ਧਰਮ ਦੇ ਨਾਮ ਤੇ ਰਾਜਨੀਤੀਆਂ ਕਰਨੀਆਂ ਬੰਦ ਕਰੋ, ਇਹ ਕੰਮ ਦੇ ਨਾਮ ਤੇ ਰਾਜਨੀਤੀਆਂ ਕਰੋ, ਕੰਮ ਦੇ ਨਾਮ ਤੇ ਦੁ- ਅਹ ਦੁਨੀਆ 'ਚ ਫਤਿਹ ਇਹ ਹਾਸਲ ਕਰੋ, ਕਿਉਂਕਿ ਹੁਣ ਲੋਕ ਸਮਝਦਾਰ ਹੋ ਚੁੱਕੇ ਨੇ। ਅੱਗੇ ਕੀ ਹੁੰਦਾ ਸੀ? ਹਿੰਦੂ ਸਿੱਖ ਨੂੰ ਲੜਾ ਕੇ, ਹਿੰਦੂ ਮੁਸਲਮਾਨ ਨੂੰ ਲੜਾ ਕੇ ਆਪਸ 'ਚ ਇਹ ਰਾਜ ਕਰਦੇ ਸੀ। ਹੁਣ ਉਹ ਚੀਜ਼ਾਂ ਖਤਮ ਹੋ ਗਈਆਂ, ਹਿੰਦੂ ਸਿੱਖ ਭਾਈਚਾਰਾ ਇੱਕ ਹੋ ਗਿਆ ਔਰ ਇੱਕ ਦਾ ਮੈਸੇਜ ਦੇ ਰਿਹਾ। ਉਹ ਉਹ ਫਤਵਾ ਅੱਜ ਤੁਸੀਂ ਦੇਖ ਲਿਆ ਵੀ ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਤੇ ਅੱਜ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। ਇਹਨਾਂ ਹੀ ਸ਼ਬਦਾਂ ਨਾਲ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦੀ ਜਿੱਤ ਨਹੀਂ, ਇਹ ਸਾਡੀ ਜਿੱਤ ਹੈ।